بسم اللہ الرحمن الرحیم۔ آج ایک نئی ویڈیو کے ساتھ حاضر ہوں اور آج یہ ویڈیو میں بنا رہا ہوں پنجابی زبان میں، اور اس کا خاص پس منظر بھی ہے۔ تو شروع کرتے ہیں یہ ویڈیو ਪੰਜਾਬੀ میں۔ ہاں جی، یہ ویڈیو ਪੰਜਾਬੀ 'ਚ ਇਸ ਵਾਸਤੇ ਬਣਾਈ ਜਾ ਰਹੀ ਹੈ ਕਿ ਇਹ ਪੰਜਾਬ ਦੇ ਬਾਰੇ 'ਚ ਹੈ, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਬਾਰੇ 'ਚ। ਖਾਸ ਤੌਰ ਤੇ ਇਸ ਵਾਸਤੇ ਉਰਦੂ ਦੀ ਬਜਾਏ ਇਹ ਮੈਂ ਪੰਜਾਬੀ 'ਚ ਬਣਾ ਰਿਹਾ। ਇਹਦੇ ਵਿੱਚ ਮੈਂ ਆਪਣਾ ਜਿਹੜਾ ਹਿੰਦੁਸਤਾਨ ਦੇ ਵਿੱਚ ਸਾਡਾ ਪੁਰਾਣਾ ਪਿੰਡ ਰਹਿ ਗਿਆ ਸੀ, ਜਿਹੜਾ ਕਿ ਚੜ੍ਹਦੇ ਪੰਜਾਬ ਦੇ ਵਿੱਚ ਹੈ, ਉਹਦੇ ਬਾਰੇ 'ਚ ਕੁਛ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਇਸ ਵਾਸਤੇ ਇਹ ਉਰਦੂ ਦੀ ਬਜਾਏ ਪੰਜਾਬੀ 'ਚ ਬਣਾ ਰਹੇ ਹਾਂ। 1947 ਦੀ ਜਦੋਂ ਵੰਡ ਹੋਈ ਤੇ ਸਾਡੇ ਜਿਹੜੇ ਬਜ਼ੁਰਗ ਸੀ, ਸਾਡਾ ਜਿਹੜਾ ਖਾਨਦਾਨ ਸੀ, ਉਹ ਘੜਿਆਲਾ ਜ਼ਿਲ੍ਹਾ ਲਾਹੌਰ ਵਿੱਚ ਮੁਕੀਮ ਸੀ। ਉਸ ਵਕਤ ਜ਼ਿਲ੍ਹਾ ਲਾਹੌਰ ਸੀ, ਉਹਦੀ ਤਹਿਸੀਲ ਕਸੂਰ ਸੀ ਤੇ ਪਿੰਡ ਸੀ ਘੜਿਆਲਾ। ਲੇਕਿਨ ਜਦੋਂ 47 ਦੀ ਵੰਡ ਹੋਈ ਤੇ ਘੜਿਆਲਾ ਪਿੰਡ, ਜਿਹੜਾ ਕਿ ਸੰਧੂ ਜੱਟਾਂ ਦਾ, ਮੁਸਲਮਾਨਾਂ ਦਾ ਪਿੰਡ ਸੀ, ਉਹ ਹਿੰਦੁਸਤਾਨ ਵਿੱਚ ਚਲਾ ਗਿਆ। ਸਾਡੇ ਵਾਲਿਦ ਸਾਹਿਬ ਦੀ ਉਮਰ ਉਦੋਂ 15 ਸਾਲ ਸੀ ਔਰ ਉਹ ਦੱਸਦੇ ਹੁੰਦੇ ਸੀ ਕਿ ਸਿਰਫ ਇੱਕ ਘਰ ਜਿਹੜਾ ਸੀ ਉਹ ਸਰਦਾਰਾਂ ਦਾ ਸੀ, ਬਾਕੀ ਗਿੱਲ ਸਰਦਾਰ ਸੀ, ਉਹ ਸ਼ਾਇਦ ਹੁਣ ਵੀ ਹੋਣ, ਸੁਨਿਆਰਿਆਂ ਦਾ ਕੰਮ ਕਰਦੇ ਸੀ। ਬਾਕੀ ਸਾਰੇ ਜਿਹੜੇ ਘਰ ਸੀ ਉਹ ਸੰਧੂ ਜੱਟਾਂ ਦੇ ਸੀ ਔਰ ਮੁਸਲਮਾਨਾਂ ਦੇ ਸੀ। ਇਸ ਵਾਸਤੇ, ਔਰ ਫਿਰ ਹੈ ਵੀ ਜ਼ਿਲ੍ਹਾ ਲਾਹੌਰ ਸੀ, ਤੇ ਘਰਿਆਲੇ ਦੇ ਬਾਰੇ 'ਚ ਉਰਦੂ 'ਚ ਉਹਨੂੰ ਗੜਿਆਲਾ ਤੇ ਪੰਜਾਬੀ 'ਚ ਉਹਨੂੰ ਘਰਿਆਲਾ ਕਹਿੰਦੇ ਨੇ। ਉਹਦੇ ਬਾਰੇ 'ਚ ਕਿਹਾ ਜਾਂਦਾ ਸੀ ਕਿ ਇਹ ਪਾਕਿਸਤਾਨ ਵਿੱਚ ਸ਼ਾਮਲ ਹੋਏਗਾ, ਕਿਉਂਕਿ ਆਬਾਦੀ ਦੀ ਜਿਹੜੀ, ਯਾਨੀ ਮੁਲਕ ਦੀ ਜਿਹੜੀ ਤਕਸੀਮ ਸੀ, ਉਹਦੀ ਬੁਨਿਆਦ ਇਹ ਸੀ ਕਿ ਜਿੱਥੇ ਜਿਹੜੀ ਕੌਮ ਜ਼ਿਆਦਾ ਵਸਦੀ ਹੈ, ਉਹ ਉਸ ਮੁਲਕ ਵਿੱਚ ਸ਼ਾਮਲ ਹੋ ਜਾਏਗਾ। ਯਾਨੀ ਜਿੱਥੇ ਹਿੰਦੂ ਜਾਂ ਸਿੱਖ ਸਰਦਾਰ ਜ਼ਿਆਦਾ ਸੀ, ਉਹ ਹਿੰਦੁਸਤਾਨ ਵਿੱਚ ਸ਼ਾਮਲ ਹੋਣਾ ਸੀ ਇਲਾਕਾ, ਤੇ ਜਿੱਥੇ ਮੁਸਲਮਾਨ ਜ਼ਿਆਦਾ ਹੋਣੇ ਸੀ, ਉੱਥੇ ਉਹਨੇ ਪਾਕਿਸਤਾਨ ਵਿੱਚ ਸ਼ਾਮਲ ਹੋਣਾ ਸੀ। ਤੇ ਘਰਿਆਲੇ ਦੇ ਬਾਰੇ 'ਚ ਇਹ ਕਿਹਾ ਜਾਂਦਾ ਸੀ ਕਿ ਇਹਨੇ ਪਾਕਿਸਤਾਨ ਵਿੱਚ ਸ਼ਾਮਲ ਹੋਣਾ ਹੈ। ਵੀ ਜ਼ਿਲ੍ਹਾ ਲਾਹੌਰ ਦਾ ਹਿੱਸਾ ਸੀ, ਲੇਕਿਨ ਤਕਸੀਮ ਜਦੋਂ ਹੋਈ ਤੇ ਇਹ ਪਾਕਿਸਤਾਨ ਨੂੰ ਨਹੀਂ ਮਿਲਿਆ, ਇਹ ਹਿੰਦੁਸਤਾਨ ਨੂੰ ਮਿਲ ਗਿਆ। ਫਿਰ ਸਾਡੇ ਬਜ਼ੁਰਗਾਂ ਨੂੰ ਯਾਨੀ ਉੱਥੋਂ ਹਿਜਰਤ ਕਰਨੀ ਪਈ। ਮੇਰੇ ਵਾਲਿਦ ਸਾਹਿਬ ਜਿਹੜੇ ਸੀ, ਉਦੋਂ ਉਹਨਾਂ ਦੀ ਉਮਰ 15 ਸਾਲ ਸੀ। ਉਹਨਾਂ ਨੇ ਅੱਠਵੀਂ ਦੇ ਪੇਪਰ ਦਿੱਤੇ ਹੋਏ ਸੀ ਔਰ ਕਸੂਰ ਸ਼ਹਿਰ ਵਿੱਚ ਦਿੱਤੇ ਹੋਏ ਸੀ। ਘਰਿਆਲਾ ਜਿਹੜਾ ਹੈ, ਉਹ ਕਸੂਰ ਸ਼ਹਿਰ ਤੋਂ ਬਿਲਕੁਲ ਨਜ਼ਦੀਕ ਹੈ। ਸਾਡੇ ਵਾਲਿਦ ਸਾਹਿਬ ਦੱਸਦੇ ਹੁੰਦੇ ਸੀ ਕਿ ਸਟੇਸ਼ਨ ਤੋਂ ਤਕਰੀਬਨ 28 ਕਿਲੋਮੀਟਰ ਸਫ਼ਰ ਹੈ ਸੀ। ਔਰ ਹੁਣ ਅਗਰ ਤੁਸੀਂ ਨਕਸ਼ਾ ਦੇਖੋ ਤੇ ਮੇਰਾ ਖਿਆਲ ਐਵੇਂ ਹੈ ਕਿ ਕਸੂਰ ਤੋਂ ਨਿਕਲੋ ਤੇ ਉਸ ਤੋਂ ਬਾਅਦ ਖੇਮ ਕਰਨ ਏ, ਖੇਮ ਕਰਨ ਤੋਂ ਬਾਅਦ ਅੱਗੇ ਇੱਕ ਦੋ ਸਟੇਸ਼ਨ ਹੈ ਨੇ ਤੇ ਫਿਰ ਘਰਿਆਲਾ ਆ ਜਾਂਦਾ ਹੈ।
تے ਬਹਰਹਾਲ ਉਹ ਜਦੋਂ ਹਿੰਦੁਸਤਾਨ ਨੂੰ ਮਿਲ ਗਿਆ ਤੇ ਫਿਰ ਘਰਿਆਲੇ ਦੇ ਲੋਕਾਂ ਨੂੰ ਉੱਥੋਂ ਉੱਠਣਾ ਪਿਆ, ਹਿਜਰਤ ਕਰਨੀ ਪਈ। ਤੇ ਸਾਡੇ ਜਿਹੜੇ ਬਜ਼ੁਰਗ ਸੀ, ਉਹ ਉੱਠ ਕੇ ਪਹਿਲੋਂ ਰਾਜਾ ਜੰਗ ਇੱਕ ਜਗ੍ਹਾ ਸੀ, ਉੱਥੇ ਆਏ, ਜਿਹੜੀ ਪਾਕਿਸਤਾਨ ਵਿੱਚ ਸ਼ਾਮਲ ਹੋ ਗਈ ਸੀ। ਰਾਜਾ ਜੰਗ ਤੋਂ ਫਿਰ ਖਾਨਦਾਨ ਕੁਛ ਅਰਸਾ ਉੱਥੇ ਰਿਹਾ, ਫਿਰ ਖਾਨਦਾਨ ਜਿਹੜਾ ਸੀ ਉਹ ਬਿਖਰ ਗਿਆ, ਕੁਛ ਉੱਥੇ ਹੀ ਰਹਿ ਗਏ ਔਰ ਕੁਛ ਫਿਰ ਜ਼ਿਲ੍ਹਾ ਮੁਲਤਾਨ ਵਿੱਚ ਆ ਗਏ। ਉੱਥੇ ਜਿਹੜੇ ਰਹਿ ਗਏ ਸੀ, ਉਹ ਇਸ ਵਕਤ ਸਾਡੇ ਬਹੁਤ ਸਾਰੇ ਰਿਸ਼ਤੇਦਾਰ ਪੰਬਾ ਕਲਾਂ, ਇਸ ਵਕਤ ਜਿਹੜਾ ਜ਼ਿਲ੍ਹਾ ਕਸੂਰ ਵਿੱਚ ਸ਼ਾਮਲ ਹੈ, ਉੱਥੇ ਰਹਿ ਰਹੇ ਨੇ। ਸਾਡੇ ਤਾਇਆ ਜੀ ਸੀ, ਉਹ ਉੱਥੇ ਹੀ ਰਹਿੰਦੇ, ਉਹਨਾਂ ਦੀ ਫੈਮਿਲੀ ਹੁਣ ਉੱਥੇ ਹੀ ਰਹਿ ਰਹੀ ਹੈ। ਅਸੀਂ ਜਿਹੜੇ ਸੀ, ਯਾਨੀ ਸਾਡੇ ਵਾਲਿਦ ਸਾਹਿਬ ਉਦੋਂ ਛੋਟੇ ਸੀ, 15 ਸਾਲ ਉਮਰ ਸੀ, ਉਹ ਖਾਨਦਾਨ ਦੇ ਦੂਸਰੇ ਬਜ਼ੁਰਗਾਂ ਦੇ ਨਾਲ ਜਾਂ ਲੋਕਾਂ ਦੇ ਨਾਲ ਜ਼ਿਲ੍ਹਾ ਮੁਲਤਾਨ ਵਿੱਚ ਆ ਗਏ। ਤੇ ਹੁਣ ਵੀ ਅਸੀਂ ਜਿੱਥੇ ਰਹਿ ਰਹੇ ਹਾਂ, ਇਹ ਪਹਿਲੋਂ ਜ਼ਿਲ੍ਹਾ ਮੁਲਤਾਨ ਦਾ ਹਿੱਸਾ ਸੀ ਤੇ ਹੁਣ ਇਹ ਜ਼ਿਲ੍ਹਾ ਖਾਨੇਵਾਲ ਦਾ ਹਿੱਸਾ ਹੈ। ਖਾਨੇਵਾਲ ਕਿਸੇ ਦੌਰ 'ਚ ਜ਼ਿਲ੍ਹਾ ਮੁਲਤਾਨ ਦੀ ਤਹਿਸੀਲ ਸੀ, ਹੁਣ ਇਹਨੂੰ ਫਿਰ 1985 ਦੇ ਵਿੱਚ ਇਹ ਮੁਲਤਾਨ ਤੋਂ ਅਲੱਗ ਕਰਕੇ ਇਹਨੂੰ ਅਲੱਗ ਜ਼ਿਲ੍ਹਾ ਬਣਾ ਦਿੱਤਾ ਗਿਆ। ਇਹ ਯਾਨੀ ਇਸ ਜਗ੍ਹਾ ਤੇ ਜਿੱਥੇ ਅਸੀਂ ਰਹਿ ਰਹੇ, ਇਸ ਇਲਾਕੇ ਦਾ ਨਾਂ ਜਹਾਨੀਆਂ ਮੰਡੀ। ਤੇ ਖਾਨੇਵਾਲ ਤੋਂ ਵੀ ਤਕਰੀਬਨ 33-34 ਕਿਲੋਮੀਟਰ ਦੂਰ ਹੈ ਤੇ ਮੁਲਤਾਨ ਤੋਂ ਵੀ 33-34 ਕਿਲੋਮੀਟਰ ਦੂਰ ਹੈ, ਬਸ ਤਕਰੀਬਨ ਦਰਮਿਆਨ ਦੇ ਵਿੱਚ ਹੀ ਹੈ। ਤੇ ਅੱਜ ਇਹ ਜਿਹੜੀ ਵੀਡੀਓ ਬਣਾਉਣ ਦਾ ਮਕਸਦ ਹੈ, ਇਹ ਉਸ ਚੱਕ ਨੂੰ, ਉਸ ਗਾਉਂ ਨੂੰ, ਘਰਿਆਲੇ ਨੂੰ ਯਾਦ ਕਰਨਾ ਹੈ। ਘਰਿਆਲਾ ਇਸ ਵਕਤ ਜਿਹੜਾ ਹੈ, ਉਹ ਚੜ੍ਹਦੇ ਪੰਜਾਬ ਵਿੱਚ ਜ਼ਿਲ੍ਹਾ ਤਰਨਤਾਰਨ ਵਿੱਚ ਹੈ, ਤਹਿਸੀਲ ਪੱਟੀ ਹੈ ਸ਼ਾਇਦ, ਕਿਸੇ ਦੌਰ ਵਿੱਚ ਤੇ ਪੱਟੀ ਹੁੰਦਾ ਸੀ, ਹੁਣ ਹੋ ਸਕਦਾ ਕਿ ਤਬਦੀਲ ਹੋ ਗਿਆ ਹੋਵੇ, ਤੇ ਬਹਰਹਾਲ ਜ਼ਿਲ੍ਹਾ ਉਹਦਾ ਤਰਨਤਾਰਨ ਹੈ। ਤੇ ਸਾਡੇ ਯਾਨੀ ਯਾਦ ਕਰਨ ਦਾ ਮਕਸਦ ਹੈ ਕਿ ਸਾਡੇ ਜਿਹੜੇ ਵਾਲਿਦ ਸਾਹਿਬ ਸੀ, ਉਹ ਹੁਣ ਇਸ ਦੁਨੀਆ 'ਚ ਨਹੀਂ ਰਹੇ, 2016 'ਚ ਉਹ ਵਫਾਤ ਪਾ ਗਏ। ਤੇ ਉਹ ਸਾਰੀ ਉਮਰ ਘਰਿਆਲਾ ਨੂੰ ਯਾਦ ਕਰਦੇ ਰਹੇ। ਬੜਾ ਉਹਨਾਂ ਨੂੰ ਯਾਦ ਆਉਂਦਾ ਸੀ, ਹਾਲਾਂਕਿ 15 ਸਾਲ ਦੀ ਉਮਰ 'ਚ ਹਿਜਰਤ ਕੀਤੀ ਸੀ, ਲੇਕਿਨ ਕਹਿੰਦੇ ਸੀ ਜੀ ਇੱਕ ਇੱਕ ਚੀਜ਼ ਜਿਹੜੀ ਹੈ ਉਹ ਸਾਨੂੰ ਘਰਿਆਲੇ ਦੀ ਯਾਦ ਹੈ। ਤੇ ਬੜਾ ਉਹਨਾਂ ਦਾ ਦਿਲ ਕਰਦਾ ਸੀ ਵੀ ਅਸੀਂ ਜਿਹੜਾ ਨਾ ਘਰਿਆਲਾ ਵੇਖ ਕੇ ਆਈਏ। ਜਦੋਂ ਹਾਲਾਤ ਅੱਛੇ ਸੀ, ਬਸ ਖਾਹਿਸ਼ ਕਰਦੇ ਰਹੇ, ਲੇਕਿਨ ਕੋਸ਼ਿਸ਼ ਨਹੀਂ ਕੀਤੀ। ਅਫਸੋਸ ਕਿ ਅਗਰ ਕੋਸ਼ਿਸ਼ ਕਰਦੇ ਤੇ ਕੋਈ ਦੌਰ ਐਸਾ ਵੀ ਆਇਆ ਸੀ ਕਿ ਵੀਜ਼ਾ ਬੜਾ ਆਸਾਨੀ ਨਾਲ ਮਿਲ ਜਾਂਦਾ ਸੀ ਔਰ ਘਰਿਆਲੇ ਦੀ ਸੈਰ ਹੋ ਸਕਦੀ ਸੀ, ਲੇਕਿਨ ਉਹ ਸੋਚਦੇ ਰਹੇ, ਖਾਹਿਸ਼ ਕਰਦੇ ਰਹੇ, ਲੇਕਿਨ ਉਹ ਘਰਿਆਲੇ ਨੂੰ ਦੇਖ ਨਾ ਸਕੇ ਦੁਬਾਰਾ। ਬੜੀ ਖਾਹਿਸ਼ ਸੀ ਉਹਨਾਂ ਦੀ ਤੇ ਬਸ ਯਾਦ ਕਰਦੇ ਰਹਿੰਦੇ ਹੁੰਦੇ ਸੀ ਕਿ ਇਸ ਤਰ੍ਹਾਂ ਦਾ ਸਾਡਾ ਘਰ ਸੀ, ਇੱਥੇ ਘਰ ਸੀ। ਅੱਛਾ, ਉਹਦੀਆਂ ਨਿਸ਼ਾਨੀਆਂ ਜਿਹੜੀਆਂ ਦੱਸਦੇ ਸੀ, ਕੁਛ ਅਰਸਾ ਪਹਿਲੋਂ ਯਾਨੀ ਕਿਸੇ ਯੂਟਿਊਬਰ ਦੀ ਮੈਂ ਵੀਡੀਓ ਦੇਖੀ ਜਿਹੜੀ ਘਰਿਆਲੇ ਵਿੱਚ ਬਣਾਈ ਗਈ ਸੀ, ਔਰ ਮੈਨੂੰ ਅੰਦਾਜ਼ਾ ਹੈ ਕਿ ਉਹ ਜਿਹੜਾ ਸਾਡਾ ਘਰ ਸੀ, ਉਹਦਾ ਕੁਛ ਹਿੱਸਾ ਅਜੇ ਵੀ ਬਾਕੀ ਸੀ ਉਹਦੇ ਖੰਡਰਾਤ। ਨਿਸ਼ਾਨੀਆਂ ਮੈਂ ਤੁਹਾਨੂੰ ਦੱਸ ਦੇਣਾ ਕਿ ਸਾਡੇ ਜਿਹੜੇ ਦਾਦਾ ਜੀ ਸੀ ਨਾ, ਸੈਯਦ ਸ਼ਰੀਫ ਸ਼ਾਹ ਕੜਿਆਲਵੀ, ਉਹ ਉੱਥੇ ਇੱਕ ਮਸਜਿਦ ਦੇ ਇਮਾਮ ਸੀ।
تے ਮਿਰਜ਼ੇ ਦੀ ਪੱਤੀ ਵੱਜਦੀ ਸੀ, ਉਹ محلہ جیہڑا ਸੀ اوتھے ਪੱਤੀਆਂ ਕਹਿੰਦੇ ਸੀ محلیاں ਨੂੰ۔ ਤੇ ਮਿਰਜ਼ੇ ਦੀ ਪੱਤੀ ਵਿੱਚ ਉਹ ਮਸਜਿਦ ਸੀ, ਸ਼ਾਹ ਸਾਹਿਬ ਦੀ ਮਸਜਿਦ ਅਖਵਾਉਂਦੀ ਸੀ। ਪਿੱਪਲ ਦਾ ਇੱਕ ਦਰਖਤ ਸੀ ਉਸ ਮਸਜਿਦ ਤੋਂ ਬਾਹਰ ਤੇ ਇੱਕ ਤਲਾਅ ਵੀ ਸੀ, ਇੱਕ ਖੂਹ ਵੀ ਸੀ ਉਸ ਮਸਜਿਦ ਦੇ ਸਿਹਨ ਦੇ ਵਿੱਚ, ਕਿਉਂਕਿ ਉਸ ਜ਼ਮਾਨੇ 'ਚ ਪਾਣੀ ਕੱਢਣ ਵਾਸਤੇ ਕੋਈ ਨਲ ਵਗੈਰਾ ਜਾਂ ਨਲਕੇ ਤੇ ਨਹੀਂ ਸੀ ਲੱਗੇ ਹੁੰਦੇ ਜਾਂ ਕੋਈ ਟਿਊਬਵੈੱਲ ਨਹੀਂ ਸੀ ਲੱਗੇ ਹੁੰਦੇ, ਖੂਹ ਲੱਗੇ ਹੁੰਦੇ ਸੀ। ਖੂਹਾਂ ਦੇ ਵਿੱਚੋਂ ਬੋਕਿਆਂ ਦੇ ਨਾਲ ਫਿਰ ਪਾਣੀ ਜਿਹੜਾ ਸੀ ਉਹ ਕੱਢਿਆ ਜਾਂਦਾ ਸੀ। ਅੱਛਾ, ਉਹ ਵੀਡੀਓ ਬਣਾਈ ਕਿਸੇ ਯੂਟਿਊਬਰ ਨੇ, ਉਹ ਮੈਨੂੰ ਯਾਨੀ ਖੂਹ ਵੀ ਨਜ਼ਰ ਆਇਆ, ਪਿੱਪਲ ਦਾ ਦਰਖਤ ਵੀ ਨਜ਼ਰ ਆਇਆ, ਤਲਾਅ ਵੀ ਨਜ਼ਰ ਆਇਆ ਤੇ ਉਸ ਮਸਜਿਦ ਦਾ ਕੁਛ ਹਿੱਸਾ ਵੀ ਨਜ਼ਰ ਆਇਆ। ਯਾਨੀ ਉਹ ਸਾਡਾ ਜਿਹੜਾ ਘਰ ਸੀ ਨਾ, ਮਸਜਿਦ ਦੇ ਬਿਲਕੁਲ ਨਾਲ ਸੀ। ਇੱਕ ਦਰਵਾਜ਼ਾ ਜਿਹੜਾ ਸੀ ਉਹਦਾ ਮਸਜਿਦ ਦੇ ਵਿੱਚ ਵੀ ਆਉਂਦਾ ਸੀ। ਉਹ ਹੁਣ ਇੱਕ ਫੈਮਿਲੀ ਜਿਹੜੀ ਸਰਦਾਰਾਂ ਦੀ ਉੱਥੇ ਰਹਿ ਰਹੀ ਸੀ, ਉਹਨਾਂ ਨਾਲ ਗੱਲਬਾਤ ਵੀ ਕੀਤੀ ਯੂਟਿਊਬਰ ਨੇ। ਉਹਨੇ ਆਖਿਆ ਜੀ ਇਹ ਮਸਜਿਦ ਬਿਲਕੁਲ ਹੈ ਹੁਣ ਯਾਨੀ ਖਸਤਾ ਹਾਲਤ ਵਿੱਚ ਹੈ, ਖਰਾਬ ਹਾਲਤ ਵਿੱਚ ਹੈ, ਲੇਕਿਨ ਅਸੀਂ ਇਹਨੂੰ ਜਿਹੜਾ ਨਾ ਇਹਨੂੰ ਸੈੱਟ ਕਰਾਂਗੇ, ਹੁਣ ਮਸਜਿਦ ਨੂੰ ਉਹਦੀ ਅਸਲ ਸ਼ਕਲ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਅਗਰਚੇ ਉੱਥੇ ਅਜ਼ਾਨ ਨਹੀਂ ਹੁੰਦੀ, ਨਮਾਜ਼ ਨਹੀਂ ਹੁੰਦੀ, ਲੇਕਿਨ ਇਹ ਹੈ ਕਿ ਅਸੀਂ ਇਹਨੂੰ ਬਹਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਉਹ ਮੈਨੂੰ ਯਾਨੀ ਸਾਡੇ ਵਾਲਿਦ ਸਾਹਿਬ ਤੇ ਉਹ ਵੀਡੀਓ ਨਹੀਂ ਵੇਖ ਸਕੇ, ਉਹ ਪਹਿਲੋਂ ਇਸ ਦੁਨੀਆ ਤੋਂ ਚਲੇ ਗਏ। ਮੈਨੂੰ ਗੁਮਾਨ ਹੈ ਕਿ ਉਹੀ ਸਾਡਾ ਘਰ ਸੀ, ਉਹੀ ਸਾਡੇ ਵਾਲੀ ਮਸਜਿਦ ਸੀ ਸਾਡੇ ਦਾਦਾ ਜੀ ਦੀ, ਔਰ ਅਜੇ ਤੱਕ ਵੀ ਉਹਦਾ ਕੁਛ ਹਿੱਸਾ ਸ਼ਾਇਦ ਬਾਕੀ ਹੋਵੇ। ਹੁਣ ਸਾਡਾ ਵੀ ਬੜਾ ਦਿਲ ਕਰਦਾ, ਚਲੋ ਸਾਡੇ ਵਾਲਿਦ ਸਾਹਿਬ ਨਹੀਂ ਦੇਖ ਸਕੇ ਤੇ ਅਸੀਂ ਉਹਨੂੰ ਘਰਿਆਲੇ ਨੂੰ ਵੇਖ ਸਕੀਏ, ਲੇਕਿਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੰਡੀਆ ਪਾਕਿਸਤਾਨ ਦੇ ਜਿਹੜੇ ਸਿਆਸੀ ਹਾਲਾਤ ਨੇ, ਬੜੇ ਅਰਸੇ ਤੋਂ ਖਰਾਬ ਨੇ ਔਰ ਹੁਣ ਤੇ ਇੰਨੇ ਖਰਾਬ ਹੋ ਚੁੱਕੇ ਨੇ ਕਿ ਸ਼ਾਇਦ ਹੀ ਕਦੀ ਯਾਨੀ ਇਸ ਦੇ ਬਾਰੇ ਸੋਚਿਆ ਜਾ ਸਕੇ ਕਿ ਅਸੀਂ ਘਰਿਆਲੇ ਜਾ ਸਕੀਏ। ਬਸ ਖਾਹਿਸ਼ ਹੈ, ਜਿਸ ਤਰ੍ਹਾਂ ਕੋਰੀਡੋਰ ਬਣਿਆ ਹੈ ਕਰਤਾਰ ਸਾਹਿਬ ਵਾਲਾ, ਇਸੇ ਤਰ੍ਹਾਂ ਕੋਈ ਐਸਾ ਯਾਨੀ ਨਿਜ਼ਾਮ ਬਣ ਜਾਵੇ, ਐਸਾ ਸਿਸਟਮ ਬਣ ਜਾਵੇ ਕਿ ਉਹ ਲੋਕ ਜਿਹੜੇ ਉੱਧਰੋਂ ਆਏ ਨੇ, ਇੱਧਰ ਆਏ ਨੇ, ਉਹ ਆਪਣੇ ਵਤਨ ਨੂੰ, ਆਪਣੇ ਇਲਾਕੇ ਨੂੰ ਜਾ ਕੇ ਦੇਖ ਸਕਣ, ਤੇ ਜਿਹੜੇ ਇੱਥੋਂ ਉੱਠ ਕੇ ਗਏ ਨੇ, ਉਹ ਵੀ ਆਸਾਨੀ ਨਾਲ ਇੱਥੇ ਆ ਕੇ ਦੇਖ ਸਕਣ। ਅਫਸੋਸ ਇਹ ਹੈ ਕਿ ਦੂਨਾਂ ਮੁਲਕਾਂ ਦੇ ਸਿਆਸੀ ਹਾਲਾਤ ਇਸ ਕਿਸਮ ਦੇ ਨੇ ਕਿ ਵੀਜ਼ੇ ਆਸਾਨੀ ਨਾਲ ਨਹੀਂ ਮਿਲਦੇ। ਇਸ ਵਾਸਤੇ ਬਹੁਤ ਸਾਰੇ ਲੋਕ ਯਾਨੀ ਇਹ ਖਾਹਿਸ਼ਾਂ ਲੈ ਕੇ ਇਸ ਦੁਨੀਆ ਤੋਂ ਚਲੇ ਗਏ, ਅਸੀਂ ਆਪਣੇ ਉਸ ਦੇਸ਼ ਨੂੰ ਵੇਖਣਾ ਹੈ, ਉਸ ਆਪਣੇ ਘਰ ਨੂੰ ਵੇਖਣਾ ਹੈ, ਉਸ ਆਪਣੇ ਇਲਾਕੇ ਨੂੰ ਵੇਖਣਾ ਹੈ, ਜਿਹੜਾ ਅਸੀਂ 47 ਦੀ ਵੰਡ ਵੇਲੇ ਛੱਡ ਕੇ ਆਏ ਸੀ। ਉੱਥੇ ਇੱਕ ਦਰਗਾਹ ਹੁਣ ਵੀ ਹੈਗੀ, ਮੈਂ ਵੀਡੀਓ ਦੇਖਦਾ ਰਹਿਨਾ, ਮੇਲਾ ਲੱਗਦਾ ਹੈ, ਗਾਲਬਨ ਸ਼ੇਰ ਸ਼ਾਹ ਦਰਗਾਹ ਦਾ ਨਾਂ। ਸਾਡੇ ਵਾਲਿਦ ਸਾਹਿਬ ਵੀ ਦੱਸਦੇ ਹੁੰਦੇ ਸੀ ਕਿ ਉੱਥੇ ਸ਼ੇਰ ਸ਼ਾਹ ਦੀ ਇੱਕ ਦਰਗਾਹ ਹੈ ਜਿੱਥੇ ਮੇਲਾ ਲੱਗਦਾ ਸੀ। ਹੁਣ ਵੀ ਉਹਦੀਆਂ ਵੀਡੀਓਜ਼ ਵਗੈਰਾ ਮਤਲਬ ਯੂਟਿਊਬ ਤੇ ਨਜ਼ਰ ਆਉਂਦੀਆਂ ਨੇ, ਮੇਲਾ ਵੀ ਲੱਗਦਾ ਹੈ, ਅੱਛੀ ਹਾਲਤ ਵਿੱਚ ਹੈ, ਸੰਗੇ ਮਰਮਰ ਵਗੈਰਾ ਫਰਸ਼ ਵਿੱਚ ਲਗਾ ਕੇ ਉਹਨੂੰ ਸੈੱਟ ਕੀਤਾ ਹੋਇਆ ਹੈ।
ਤੇ ਬਸ ہن ਦੁਆ ਹੈ ਕਿ ਕਦੀ ਜਿਹੜਾ ਨਾ ਮੌਕਾ ਮਿਲੇ ਤੇ ਅਸੀਂ ਉੱਥੇ ਜਾਈਏ। ਅਗਰ ਇਸ ਵੀਡੀਓ ਨੂੰ ਘਰਿਆਲੇ ਦੇ ਕੋਈ ਲੋਕ ਦੇਖਣ, ਘਰਿਆਲਾ ਜ਼ਿਲ੍ਹਾ ਤਰਨਤਾਰਨ ਹੈ ਪੱਟੀ ਦੇ ਕੋਲ, ਤੇ ਉਸ ਜਗ੍ਹਾ ਨੂੰ ਯਾਨੀ ਲੱਭਣ ਦੀ ਕੋਸ਼ਿਸ਼ ਕਰਨ, ਫਿਰ ਸਾਨੂੰ ਦੱਸਣ। ਨਿਸ਼ਾਨੀਆਂ ਮੈਂ ਅੱਗੇ ਵੀ ਦੱਸ ਦਿੱਤੀਆਂ ਨੇ, ਫਿਰ ਦੱਸ ਦੇਣਾ ਕਿ ਮਸਜਿਦ ਸੀ, ਮਸਜਿਦ ਦੇ ਨਾਲ ਘਰ ਸੀ, ਸਾਹਮਣੇ ਪਿੱਪਲ ਦਾ ਦਰਖਤ ਸੀ ਤੇ ਤਲਾਅ ਵੀ ਹੈ ਸੀ। ਤੇ ਵੀਡੀਓ ਜਿਹੜੀ ਮੈਂ ਦੇਖੀ ਸੀ ਯੂਟਿਊਬ ਤੇ, ਕਿਸੇ ਸਰਦਾਰ ਯੂਟਿਊਬਰ ਦੀ ਸੀ, ਉਹਨੇ ਉਹ ਚੀਜ਼ਾਂ ਦਿਖਾਈਆਂ ਔਰ ਉਹ ਚੀਜ਼ਾਂ ਵਿੱਚ ਮੌਜੂਦ ਸੀ ਔਰ ਇੱਕ ਮੇਰੇ ਕੰਨ ਵਿੱਚ ਆਵਾਜ਼ ਵੀ ਪਈ ਕਿ ਇਹ ਜੀ ਸ਼ਾਹ ਸਾਹਿਬ ਵਾਲੀ ਮਸਜਿਦ ਹੈ, ਯਾਨੀ ਵੀਡੀਓ ਦੇ ਵਿੱਚ ਸੀ। ਤੇ ਹੋ ਸਕਦਾ ਹੈ ਕਿ ਉਹੀ ਜਗ੍ਹਾ ਹੋਵੇ। ਤੇ ਇਹ ਜਨਾਬ ਤੁਹਾਨੂੰ ਅਪੀਲ ਹੈ, ਅਗਰ ਕੋਈ ਘਰਿਆਲੇ ਦਾ ਬੰਦਾ ਇਸ ਵੀਡੀਓ ਨੂੰ ਦੇਖੇ ਤੇ ਉਸ ਜਗ੍ਹਾ ਨੂੰ ਜਾ ਕੇ ਦੇਖੇ ਕਿ ਵਾਕਈ ਮਸਜਿਦ ਹੈ, ਪਿੱਪਲ ਦਾ ਦਰਖਤ ਹੈ, ਤਲਾਅ ਵੀ ਅਜੇ ਮੌਜੂਦ ਹੈ, ਖੂਹ ਵੀ ਹੈ ਸੀ ਮਸਜਿਦ ਦੇ ਸਿਹਨ ਦੇ ਵਿੱਚ ਜਾਂ ਮਸਜਿਦ ਦੇ ਕਰੀਬ। ਅਗਰ ਹੋਵੇ ਤੇ ਉਹ ਕਮੈਂਟ ਵਿੱਚ ਜ਼ਰੂਰ ਦੱਸੇ। ਅਗਰ ਕਦੀ ਕੋਈ ਹਾਲਾਤ ਸਹੀ ਹੋਏ ਤੇ ਹੋ ਸਕਦਾ ਹੈ ਕਦੀ ਸਾਡੇ ਵਰਗੇ ਵੀ ਘਰਿਆਲੇ ਨੂੰ ਵੇਖ ਸਕਣ, ਆਪਣੇ ਪੁਰਾਣੇ ਪਿੰਡ ਨੂੰ ਵੇਖ ਸਕਣ, ਆਪਣੇ ਬਜ਼ੁਰਗਾਂ ਦੀ ਜਗ੍ਹਾ ਨੂੰ ਵੇਖ ਸਕਣ। ਸਾਡੇ ਬਜ਼ੁਰਗਾਂ ਦੀਆਂ ਉੱਥੇ ਕਬਰਾਂ ਨੇ। ਸਾਡੇ ਦਾਦਾ ਜੀ, ਦਾਦੀ ਜੀ, ਹੋਰ ਵੀ ਰਿਸ਼ਤੇਦਾਰ ਜਿਹੜੇ ਨੇ ਉੱਥੇ ਦਫਨ ਨੇ। ਪਤਾ ਨਹੀਂ ਹੁਣ ਕਬਰਾਂ ਦੇ ਨਿਸ਼ਾਨ ਹੈ ਜਾਂ ਨਹੀਂ ਹੈ, ਲੇਕਿਨ ਸਾਨੂੰ ਉਹਨਾਂ ਦੀ ਯਾਦ ਤੇ ਆਉਂਦੀ ਰਹਿੰਦੀ ਹੈ। ਤੇ ਸ਼ਾਇਦ ਕੋਈ ਐਸਾ ਵਕਤ ਆਵੇ ਕਿ ਅਸੀਂ ਉਹ ਇਲਾਕਾ ਜਿਹੜਾ ਨਾ ਵੇਖ ਸਕੀਏ। ਵੀਡੀਓ ਪਸੰਦ ਆਏ ਤੇ ਲਾਈਕ we ਕਰਿਓ, ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਰੱਬ ਰਾਖਾ।